ਅੱਜ ਜਿਹੜਾ ਹੈ JCI ਦੇ ਪ੍ਰਧਾਨ ਹੈਗੇ ਆ ਸਰਦਾਰ ਪ੍ਰਦੀਪ ਸਿੰਘ ਮੁੰਡੀ ਔਰ PR director ਸਰਦਾਰ ਹਰਪ੍ਰੀਤ ਸਿੰਘ, ਇਹਨਾਂ ਵੱਲੋਂ ਜਿਹੜਾ ਹੈ ਟ੍ਰੈਫਿਕ ਕਰਮਚਾਰੀਆਂ ਲਈ ਆਉਣ ਵਾਲੇ ਬਾਰਿਸ਼ ਦੇ ਮੌਸਮ ਨੂੰ ਦੇਖਦੇ ਹੋਏ 100 ਤੋਂ ਵੱਧ ਸਟੈਂਡਿੰਗ ਅੰਬਰੇਲਾਜ਼ ਦਿੱਤੇ ਗਏ ਹੈ। ਤੋ ਮੇਰੀ ਹੁਣੇ ਉਹਨਾਂ ਨਾਲ ਇਹੀ ਗੱਲ ਹੋ ਰਹੀ ਸੀ, ਉਹ ਰੋਡ ਸੇਫਟੀ ਲਈ ਹੋਰ ਵੀ ਇਕਵਿਪਮੈਂਟ ਦੇਣਾ ਚਾਹੁੰਦੇ ਆ।
ਤੇ ਕਿਵੇਂ ਰਹੇਗਾ ਆਉਂਦੇ ਦਿਨਾਂ 'ਚ ਹੋਰ ਵੀ ਕੁਝ ਚਲਾਏ ਜਾ ਰਹੇ ਆ? ਕਿਉਂਕਿ ਅੰਬਰੇਲਾ ਤਾਂ ਹੋ ਗਿਆ ਤੇ ਹੋਰ ਵੀ ਕਾਫੀ ਬੂਟ ਦਾ ਬੂਟ ਲੱਗੇ ਸੀ, ਬੂਟ ਵੀ ਕਾਫੀ ਕੰਜੈਸ਼ਨ ਹੋ ਗਏ ਨੇ ਰੋਡ ਵੀ।
ਹਾਂ, ਦੇਖੀਏ, ਇਹ ਜਿਹੜਾ JCI group ਹੈਗਾ, ਇਹਨਾਂ ਦੀ ਆਰਗੇਨਾਈਜੇਸ਼ਨ, ਇਹ ਪਬਲਿਕ ਸੇਫਟੀ ਔਰ ਪਬਲਿਕ ਵੈਲਫੇਅਰ ਲਈ ਜਿਹੜਾ ਹੈ ਕੋਈ ਨਾ ਕੋਈ ਉਪਰਾਲੇ ਕਰਦੇ ਰਹਿੰਦੇ। ਉਹਦੀ ਲੜੀ ਵਿੱਚ ਇਹਨਾਂ ਨੇ ਸਾਨੂੰ ਰੋਡ ਸੇਫਟੀ ਸਾਈਨਸ ਹੈਗੇ ਆ ਜਿਹੜੇ, ਔਰ ਕੁਝ ਰੋਡ ਸੇਫਟੀ ਲਈ ਜਿਹੜਾ ਇਕਵਿਪਮੈਂਟ ਹੈਗਾ, ਜਿੱਥੇ ਜਿੱਥੇ ਜ਼ਰੂਰਤ ਹੈ, ਉਹ ਪ੍ਰੋਵਾਈਡ ਕਰਵਾਉਣ ਦਾ ਭਰੋਸਾ ਦਿੱਤਾ। ਜੋ ਦੇਖਦੇ ਹਾਂ ਫਿਊਚਰ ਦੇ ਵਿੱਚ ਅਸੀਂ ਇਹਨਾਂ ਨੂੰ ਆਪਣੀ ਜਿਹੜੀ ਲੋੜਾਂ ਹੈਗੀਆਂ ਉਹ ਦੱਸ ਦਿਆਂਗੇ ਔਰ ਜਿਹੜੇ ਵੀ ਸੰਬੰਧਿਤ ਮਹਿਕਮਿਆਂ ਨਾਲ ਤਾਲਮੇਲ ਕਰਕੇ ਜੋ ਕਰ ਸਕਦੇ ਆ ਰੋਡ ਸੇਫਟੀ ਲਈ, ਉਹ ਕੀਤਾ ਜਾਏਗਾ।
ਜੀ ਸਰ, ਪਹਿਲਾਂ ਤੁਹਾਡਾ ਨਾਮ?
ਮੈਂ JFS Pradeep Singh Mundi, president JCI Ludhiana central. ਸਾਡਾ ਤਕਰੀਬਨ 400 ਤੋਂ 500 ਮੈਂਬਰ ਲੁਧਿਆਣਾ ਸਿਟੀ 'ਚ ਹੈ। ਸਾਡੀ ਜਿਹੜੀ ਸੰਸਥਾ ਹੈਗੀ, ਆਲ ਓਵਰ ਵਰਲਡ 'ਚ ਕੰਮ ਕਰ ਰਹੀ ਹੈ, ਜਿਹੜੀ ਕਿ 108 ਸਾਲ ਪੁਰਾਣੀ ਸੰਸਥਾ ਹੈ ਔਰ ਅਸੀਂ ਇਦਾਂ ਦੇ ਜਿਹੜੇ ਸੋਸ਼ਲ ਕਾਜ਼ ਨੇ, ਉਹ ਕਰਦੇ ਰਹਿੰਦੇ ਹਾਂ ਹਮੇਸ਼ਾ।
ਅੱਜ ਤੁਸੀਂ ਛੱਤਰੀਆਂ ਵੰਡ ਰਹੇ ਹੋ?
ਹਾਂਜੀ, ਅਸੀਂ ਟ੍ਰੈਫਿਕ ਪੁਲਿਸ ਦੀ ਪ੍ਰੋਬਲਮ ਅਸੀਂ ਦੇਖ ਰਹੇ ਸੀ ਚੌਂਕਾਂ ਦੇ ਵਿੱਚ ਕਿ ਧੁੱਪ ਦੇ ਵਿੱਚ ਬੜਾ ਜ਼ਿਆਦਾ ਟੈਂਪਰੇਚਰ ਹੈ, ਇੰਨੀ ਮੁਲਾਜ਼ਮ ਮਿਹਨਤ ਕਰਦੇ ਨੇ, ਧੁੱਪ ਦੇ ਵਿੱਚ ਖੜ੍ਹੇ ਰਹਿੰਦੇ ਨੇ ਔਰ ਬਰਸਾਤਾਂ ਦੇ ਵਿੱਚ ਵੀ ਐਡੀ ਲੋਕਾਂ ਦੀ, ਕਿਉਂਕਿ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਲੁਧਿਆਣੇ ਦੇ ਵਿੱਚ। ਔਰ ਮੈਂ ਦੇਖਿਆ ਕਿ ਇਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ। ਅਸੀਂ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। JCI ਦੇ ਵੱਲੋਂ ਅਸੀਂ ਇਹਨਾਂ ਨੂੰ ਅੰਬਰੇਲਾ ਡਿਸਟ੍ਰੀਬਿਊਟ ਕੀਤੇ ਆ, ਜਿਹਦੀ ਲਾਗਤ ਤਕਰੀਬਨ 1.5 ਲੱਖ ਰੁਪਏ ਦੇ ਕਰੀਬ ਆਈ ਹੈ। ਤੇ ਔਰ ਜਿਹੜੇ ਸਾਡੇ ਸਹਿਯੋਗੀ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਉਦੇਰਾ ਫਾਸਟਨਰ ਤੋਂ ਔਰ ਐਕਸਪਰਟੀਫਾਈ ਤੋਂ।
ਕਿੰਨੀਆਂ ਅੰਬਰੇਲਾ ਸਰ ਦਿੱਤੀਆਂ?
ਅਸੀਂ ਹੁਣ 100 ਅੰਬਰੇਲਾ ਦੇ ਰਹੇ ਹਾਂ ਜੀ। ਉਸ ਤੋਂ ਬਾਅਦ ਜਿੱਦਾਂ ਇਹਨਾਂ ਦੀ ਰਿਕੁਆਇਰਮੈਂਟ ਆਊਗੀ, ਅਸੀਂ ਹੋਰ ਦਿੰਦੇ ਰਵਾਂਗੇ, ਜਿਵੇਂ ਜਿਵੇਂ ਚੌਂਕਾਂ 'ਚ ਲੋੜ ਹੋਊ।
ਪਹਿਲਾਂ ਵੀ ਤੁਸੀਂ ਕਰਦੇ ਰਹੇ, ਹੋਰ ਵੀ ਉਪਰਾਲੇ ਕਰਨ ਜਾ ਰਹੇ ਹੋ?
ਹਾਂਜੀ, ਅਸੀਂ ਪਹਿਲਾਂ ਵੀ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ, ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਦੇ ਲਈ ਬੜਾ ਐਜੂਕੇਸ਼ਨ ਟ੍ਰੇਨਿੰਗਸ ਕਰਦੇ ਹਾਂ ਔਰ ਬੱਚਿਆਂ ਦੀਆਂ ਫੀਸਿਸ ਵੀ ਅਸੀਂ ਕਾਫੀ ਬੱਚੇ ਅਡਾਪਟ ਕੀਤੇ ਹੋਏ ਨੇ, ਜਿਨ੍ਹਾਂ ਦੀ ਅਸੀਂ ਫੀਸਾਂ ਭਰਦੇ ਹਾਂ, ਬੁੱਕਸ ਦਿੰਦੇ ਹਾਂ ਬੱਚਿਆਂ ਨੂੰ, ਸ਼ੂਜ਼ ਔਰ ਯੂਨੀਫਾਰਮ ਦਿੰਦੇ ਹਾਂ ਔਰ ਇੱਦਾਂ ਦੀਆਂ ਅਸੀਂ ਜਿਹੜੀਆਂ ਨੇ ਸੋਸ਼ਲ ਕਾਜ਼ ਜਿਹੜੇ ਹਮੇਸ਼ਾ JCI ਵੱਲੋਂ ਕਰਦੇ ਰਹਿੰਦੇ ਹਾਂ।
ਦੇਖਿਆ ਜਾਵੇ ਪੁਲਿਸ ਵਾਲੇ ਲੋਕੀ ਦੇਖਦੇ ਨੇ, ਤੁਸੀਂ ਪੁਲਿਸ ਵਾਲੇ ਆਏ ਹੋ ਵੀ ਕਹਿੰਦੇ ਪੁਲਿਸ ਧੁੱਪੇ ਖੜ੍ਹੇ ਹੁੰਦੇ ਨੇ, ਤੁਹਾਨੂੰ ਕਿੱਥੋਂ ਆਇਆ ਹੈ?
ਇੱਦਾਂ ਜੀ, ਪੁਲਿਸ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੁਲਿਸ ਦੀ। ਆਪਾਂ ਕਹਿ ਦਿੰਦੇ ਹਾਂ, ਸਾਥ ਨਹੀਂ ਦਿੰਦੇ ਲੋਕ ਪੁਲਿਸ ਦਾ। ਮੈਂ ਕਹਿੰਦਾ ਕਿ ਸਾਥ ਦਿਓ, ਕਿਉਂਕਿ ਬਹੁਤ ਵੱਡੀ ਟ੍ਰੈਫਿਕ ਦਾ ਜਿਹੜਾ ਤਾਂ ਮਸਲਾ ਹੈਗਾ, ਧੁੱਪ ਦੇ ਵਿੱਚ ਉਹ ਖੜ੍ਹੇ ਨੇ। ਕਈ ਵਾਰ ਮੈਂ ਦੇਖਿਆ ਸਿਗਨਲ ਤੋੜ ਕੇ ਲੋਕ ਲੰਘ ਜਾਂਦੇ ਨੇ। ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਰਿਸਪੈਕਟ ਕਰੋ। ਇਹ ਆਪਣੇ ਘਰ ਛੱਡ ਕੇ ਬਹੁਤ ਦੂਰੋਂ ਦੂਰੋਂ ਇੱਥੇ 24 ਘੰਟੇ ਤੁਹਾਡੀ ਸੇਵਾ ਕਰਦੇ ਨੇ, ਕੰਮ ਕਰਦੇ ਨੇ, ਧੁੱਪ ਹੋਣ ਚਾਹੇ ਬਰਸਾਤ ਹੋਵੇ। ਸੋ ਮੈਂ ਕਹਿੰਦਾ ਕਿ ਰਿਸਪੈਕਟ ਕਰਨੀ ਚਾਹੀਦੀ ਹੈ ਟਰੈਫਿਕ ਪੁਲਿਸ ਦੀ ਔਰ ਅਸੀਂ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਤੁਸੀਂ ਲੁਧਿਆਣੇ ਕਰ ਰਹੇ ਹੋ ਕਿ ਹੋਰ ਵੀ ਜਗ੍ਹਾ ਤੇ ਕਰ ਰਹੇ ਹੋ ਬਾਕੀ?
ਅਸੀਂ ਹਜੇ ਲੁਧਿਆਣੇ ਤੋਂ ਕੀਤੀ ਹੈ ਜੀ, ਪਰ ਜਿਹੜੀ ਸਾਡੀ ਸੰਸਥਾ ਹੈਗੀ ਹੈ ਹਰੇਕ ਸ਼ਹਿਰ 'ਚ ਹੈ, ਜਲੰਧਰ ਵੀ, ਅੰਬਾਲਾ ਵੀ ਹੈ। ਸਾਡਾ ਬਹੁਤ ਵੱਡਾ ਜ਼ੋਨ ਹੈ ਔਰ ਆਲ ਓਵਰ ਇੰਡੀਆ ਸਾਡੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਪਰ ਅਸੀਂ ਹਜੇ ਜਿਹੜਾ ਮੈਂ ਲੁਧਿਆਣਾ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅਸੀਂ ਲੁਧਿਆਣਾ ਤੋਂ ਇਹਦੀ ਸ਼ੁਰੂਆਤ ਕੀਤੀ ਹੈ।